ਆਮ ਲੋਕ ਜਿਹੜੇ ਨੇ ਉਹ ਨਸ਼ਿਆਂ ਦੇ ਤਸਕਰਾਂ ਕੋਲ ਪਹੁੰਚ ਜਾਂਦੇ ਨੇ, ਪਰ ਪੁਲਿਸ ਕਿਤੇ ਨਾ ਕਿਤੇ ਰਹਿ ਜਾਂਦੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
There are some cases ਜਿੱਥੇ ਕਿਤੇ ਨਾ ਕਿਤੇ ਸਾਡੇ ਤੋਂ ਥੋੜ੍ਹਾ ਜਿਹਾ ਢਿੱਲਾ ਰਹਿ ਜਾਂਦਾ, ਬਟ ਅਦਰਵਾਈਜ਼ ਅਸੀਂ ਲਗਾਤਾਰ ਹੀ ਕੰਮ ਕਰ ਰਹੇ ਹਾਂ ਜੀ। ਕੱਲ੍ਹ ਇੱਕ ਮੁਕੱਦਮਾ ਦਰਜ ਕੀਤਾ ਜ਼ੀਰਕਪੁਰ, ਜਿਹੜਾ ਪੰਜ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਚੋਰ ਕਮ ਸਮਗਲਰ ਸੀਗੇ, ਤੇ ਉਹ ਵੀ ਅਸੀਂ ਪਬਲਿਕ ਤੋਂ ਹੀ ਫੀਡਬੈਕ ਲਿਆ। ਜਿਵੇਂ ਯੂਥ ਕਲੱਬ ਨੇ ਸਾਡੇ ਨਾਲ ਸਹਿਯੋਗ ਕਰਕੇ ਸਾਨੂੰ ਲਿਸਟਾਂ ਪ੍ਰੋਵਾਈਡ ਕੀਤੀਆਂ ਸੀ। ਕੱਲ੍ਹ ਹੀ ਲਿਸਟ ਪ੍ਰੋਵਾਈਡ ਕੀਤੀ ਸੀ, ਕੱਲ੍ਹ ਹੀ ਕਾਰਵਾਈ ਕਰਤੀ।
ਕਿਸੇ ਖਾਸ ਤਰ੍ਹਾਂ ਦਾ ਕੋਈ ਨੰਬਰ ਜਾਂ ਫਿਰ ਕੋਈ ਈਮੇਲ ਜਾਂ ਫਿਰ ਕੋਈ ਸੰਪਰਕ ਕਰਨ ਦੇ ਲਈ ਕੋਈ ਖਾਸ ਤਰ੍ਹਾਂ ਦੀ ਯੋਜਨਾ ਹੈਗੀ ਹੈ?
ਹਾਂਜੀ, ਪੰਜਾਬ ਪੁਲਿਸ ਦੇ ਵਿੱਚ ਇੱਕ ਡੈਡੀਕੇਟਿਡ ਯੂਨਿਟ ਬਣਿਆ ਹੋਇਆ ਹੈ ਜੀ ਜਾਂ ਨਸ਼ਿਆਂ ਦੇ ਖਿਲਾਫ। ਇਸ ਤੋਂ ਇਲਾਵਾ ਇੱਕ ਡੈਡੀਕੇਟਿਡ ਨਸ਼ਿਆਂ ਦੇ ਲਈ ਹੀ ਇੱਕ ਹੈਲਪਲਾਈਨ ਨੰਬਰ ਵੀ ਚੱਲ ਰਿਹਾ, ਸੋ ਲੋਕ ਉਹ 'ਤੇ ਵੀ ਜਾਣਕਾਰੀ ਦੇ ਸਕਦੇ ਆ। ਤੇ ਜਿਹੜਾ ਉਹ ਯੂਨਿਟ ਬਣਿਆ ਹੋਇਆ, ਉਹਦੇ ਸਾਡੇ ਸਪੈਸ਼ਲ ਡੀਜੀ ਸਾਹਿਬ ਸਰਦਾਰ ਕੁਲਦੀਪ ਸਿੰਘ IPS, ਉਹ ਲੀਡ ਕਰਦੇ ਨੇ ਉਹਨੂੰ, ਤੇ ਉਹ ਉਹਨਾਂ ਕੋਲ ਵੀ ਜਾ ਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਤਾਂ ਮੈਂ ਜੇ ਕੋਈ ਮਤਲਬ ਕਿ ਨਸ਼ੇ ਦਾ ਆਦੀ ਹੋ ਚੁੱਕਿਆ, ਸਾਨੂੰ ਜਾਣਕਾਰੀ ਦਿਓ ਜਾਂ ਕਿਸੇ ਨੂੰ ਹੋਰ ਜਾਣਕਾਰੀ, ਹਸਪੀਟਲ ਵਗੈਰਾ ਉਹਨੂੰ ਦਾਖਲ ਕਰਾਓ, ਸੋ that ਕਿ ਉਹ ਜਿਹੜੇ ਨਸ਼ਿਆਂ ਦੀ ਜਿਹੜੀ ਭਿਆਨਕ ਬਿਮਾਰੀ ਹੈ ਉਹ ਤੋਂ ਬਚ ਸਕੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਹੀ ਸਤਰਕ ਹੈ ਤੇ ਲਗਾਤਾਰ ਹੀ ਕੰਮ ਕੀਤਾ ਜਾ ਰਿਹਾ ਹੈ ਤੇ ਬਹੁਤ ਜਲਦੀ ਨਸ਼ਿਆਂ ਨੂੰ ਠੱਲ੍ਹ ਪਾ ਲਈ ਜਾਊਗੀ।
ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗਗਨਦੀਪ ਸਿੰਘ। ਅੱਜ ਅਸੀਂ ਮੌਜੂਦ ਹਾਂ ਜੀਰਕਪੁਰ ਦੇ ਵਿੱਚ, ਜਿੱਥੇ DSP ਸਰਦਾਰ JASPINDER SINGH ਸਾਡੇ ਵਿੱਚ ਮੌਜੂਦ ਨੇ। ਅੱਜ ਅਹਿਮ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਸਾਡਾ ਇੱਥੇ ਤੁਹਾਨੂੰ ਬੁਲਾ ਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਸੀ, ਇੱਕ ਤਾਂ ਤੁਹਾਨੂੰ ਅਸੀਂ ਇਸ ਸੰਬੰਧੀ ਜਾਗਰੂਕ ਕਰਨਾ ਚਾਹੁੰਦੇ ਸੀ ਕਿ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਸੰਬੰਧੀ, ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੀ ਲਗਾਤਾਰਤਾ ਦੇ ਵਿੱਚ ਹੀ ਜਿਹੜੀ ਜ਼ੀਰਕਪੁਰ ਪੁਲਿਸ ਨੇ ਜਿਹੜੀ ਸਖਤ ਕਾਰਵਾਈ ਕਰਦੇ ਹੋਏ ਇੱਕ ਤਾਂ ਢਕੋਲੀ ਦੇ ਵਿੱਚ ਮੁਕੱਦਮਾ ਦਰਜ ਕੀਤਾ, 6.25 ਗ੍ਰਾਮ ਦੇ ਕਰੀਬ ਇੱਕ ਚਿੱਟਾ ਰਿਕਵਰ ਕੀਤਾ ਬੰਦੇ ਤੋਂ। ਇਸ ਤੋਂ ਇਲਾਵਾ ਜੀ ਸਹੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਜਿਹੜੇ ਚੋਰ ਕਮ ਸਮਗਲਰ ਸੀਗੇ ਨਸ਼ੇ ਦੇ, ਅਸੀਂ ਉਹਨਾਂ ਨੂੰ ਐਪਰੀਹੈਂਡ ਕੀਤਾ। ਪੰਜ ਦੋਸ਼ੀ ਸੀਗੇ ਉਹ। ਉਹਨਾਂ ਦੇ ਕੋਲੋਂ ਸਾਨੂੰ ਨਸ਼ੀਲੀ ਪਦਾਰਥ ਤਾਂ ਕੋਈ ਨਹੀਂ ਬਰਾਮਦ ਹੋਇਆ, ਪਰੰਤੂ ਉਹਨਾਂ ਕੋਲੋਂ ਸਾਨੂੰ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ ਤੀਸਰੀ ਗੱਲ ਤੁਹਾਨੂੰ ਅੱਜ ਦੱਸਣੀ ਚਾਹੁੰਦੇ ਸੀਗੇ, 9 ਤੇ 10 ਦੀ ਦਰਮਿਆਨੀ ਰਾਤ ਨੂੰ ਸਾਡੇ ਇੱਕ ਏਅਰ ਫੋਰਸ ਦੇ ਆਫੀਸਰ ਦੀ ਇੱਥੋਂ ਸਾਡੇ ਏਰੀਏ ਦੇ ਵਿੱਚੋਂ ਇੱਕ ਟਾਟਾ ਹੈਰੀਅਰ ਗੱਡੀ ਚੋਰੀ ਹੋ ਗਈ ਸੀ ਤੇ ਉਹ ਗੱਡੀ ਅਸੀਂ ਰਿਕਵਰ ਕਰ ਲਈ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਦੋ ਦੋਸ਼ੀ ਗ੍ਰਿਫਤਾਰ ਕਰ ਲਏ ਤੇ ਤੀਜੇ ਦੋਸ਼ੀ ਦੀ ਗ੍ਰਿਫਤਾਰੀ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਵੱਧ ਰਹੇ ਨੇ, ਤੁਸੀਂ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਚਾਹੋਗੇ?
ਜੋ ਤੁਸੀਂ ਗੱਲ ਕਰ ਰਹੇ ਹੋ ਜੀ, ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਹੀ ਸਤਰਕ ਹੈ ਤੇ ਲਗਾਤਾਰ ਹੀ ਕੰਮ ਕੀਤਾ ਜਾ ਰਿਹਾ ਹੈ ਤੇ ਬਹੁਤ ਜਲਦੀ ਨਸ਼ਿਆਂ ਨੂੰ ਠੱਲ੍ਹ ਪਾ ਲਈ ਜਾਊਗੀ।
ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੀ ਯੋਜਨਾ, ਜਿਹੜੇ ਨਸ਼ੇ ਸਮਗਲਰ ਹੋ ਗਏ ਜਾਂ ਫਿਰ ਨਸ਼ਾ ਤਸਕਰ ਹੋ ਗਏ, ਉਹਨਾਂ ਦੇ ਪ੍ਰਤੀ ਕਿਸ ਤਰ੍ਹਾਂ ਦੀ ਯੋਜਨਾ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਅਪਣਾਈ ਜਾ ਰਹੀ ਹੈ?
ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਜਿਹੜੀ ਪਹਿਲਾਂ ਵੀ ਅਸੀਂ ਜਿਹੜੀ ਕਾਰਵਾਈ ਚੱਲਦੀ ਆ ਰਹੀ ਹੈ, ਉਸੇ ਤਹਿਤ ਹੀ ਹੁਣ ਇੱਕ ਅਸੀਂ ਨਵਾਂ ਇੱਕ ਮਾਡਲ ਅਪਣਾਇਆ ਜਿਹੜਾ ਪੰਜਾਬ ਪੁਲਿਸ ਨੇ। ਉਹਦੇ ਤਹਿਤ ਅਸੀਂ ਜਿਹੜੀਆਂ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ ਨਸ਼ਿਆਂ ਦੇ ਸਪਲਾਇਰ ਦੀਆਂ। ਇਸ ਦੇ ਸੰਬੰਧ ਵਿੱਚ ਪਹਿਲਾਂ ਅਸੀਂ ਜਿਵੇਂ ਕੋਈ ਪੁਰਾਣੇ NDPS ਦੇ ਦੋਸ਼ੀ ਹੁੰਦੇ ਸੀ, ਉਹਨਾਂ ਦੇ ਲਿਸਟਾਂ ਤਿਆਰ ਕਰਦੇ ਸੀ, ਪਰੰਤੂ ਹੁਣ ਅਸੀਂ ਇਸ ਤਰ੍ਹਾਂ ਕੀਤਾ, ਜਿਹੜੇ ਪਬਲਿਕ ਦੇ ਵਿੱਚ ਜਾ ਰਹੇ ਆ, ਪਬਲਿਕ ਤੋਂ ਲਿਸਟਾਂ ਲਈਆਂ ਜਾ ਰਹੀਆਂ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜਾ ਇਹ ਅਸੀਂ ਕੱਲ੍ਹ ਇੱਕ ਮੁਕੱਦਮਾ ਦਰਜ ਕੀਤਾ ਜ਼ੀਰਕਪੁਰ, ਜਿਹੜਾ ਪੰਜ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਚੋਰ ਕਮ ਸਮਗਲਰ ਸੀਗੇ, ਤੇ ਉਹ ਵੀ ਅਸੀਂ ਪਬਲਿਕ ਤੋਂ ਹੀ ਫੀਡਬੈਕ ਲਿਆ, ਜਿਵੇਂ ਯੂਥ ਕਲੱਬ ਨੇ ਸਾਡੇ ਨਾਲ ਸਹਿਯੋਗ ਕਰਕੇ ਸਾਨੂੰ ਲਿਸਟਾਂ ਪ੍ਰੋਵਾਈਡ ਕੀਤੀਆਂ ਸੀ। ਕੱਲ੍ਹ ਹੀ ਲਿਸਟ ਪ੍ਰੋਵਾਈਡ ਕੀਤੀ ਸੀ, ਕੱਲ੍ਹ ਹੀ ਕਾਰਵਾਈ ਕਰਤੀ। ਤੇ ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੋਂ ਇਹ ਵੀ ਸਹਿਯੋਗ ਦੀ ਆਸ ਕਰਦਾ ਕਿ ਸਾਨੂੰ ਜਿੰਨੀ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾ ਸਕਦੀ ਦਿੱਤੀ ਜਾਵੇ, ਤੇ ਮੈਂ ਇਨਸ਼ੋਰ ਕਰਦਾ ਕਿ ਕਿਸੇ ਨਾਲ ਕੋਈ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਲੋਕ ਕਹਿੰਦੇ ਨੇ ਕਿ ਆਮ ਲੋਕ ਜਿਹੜੇ ਨੇ ਉਹ ਨਸ਼ਿਆਂ ਦੇ ਤਸਕਰਾਂ ਕੋਲ ਪਹੁੰਚ ਜਾਂਦੇ ਨੇ, ਪਰ ਪੁਲਿਸ ਕਿਤੇ ਨਾ ਕਿਤੇ ਰਹਿ ਜਾਂਦੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਇਹੋ ਜਿਹਾ ਐਸਾ ਸੱਚ ਤਾਂ ਕੋਈ ਇਹ ਸੈੱਟ ਪ੍ਰੈਸੀਡੈਂਸ ਤਾਂ ਹੈ ਨਹੀਂ। There are some cases ਜਿੱਥੇ ਕਿਤੇ ਨਾ ਕਿਤੇ ਸਾਡੇ ਤੋਂ ਥੋੜ੍ਹਾ ਜਿਹਾ ਢਿੱਲਾ ਰਹਿ ਜਾਂਦਾ, ਬਟ ਅਦਰਵਾਈਜ਼ ਅਸੀਂ ਲਗਾਤਾਰ ਹੀ ਕੰਮ ਕਰ ਰਹੇ ਹਾਂ ਜੀ, ਤੇ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਤੁਹਾਨੂੰ ਇਹੋ ਜਿਹੀ ਗੱਲ ਕਦੇ ਸੁਣਨ ਨੂੰ ਵੀ ਨਹੀਂ ਮਿਲੂਗੀ।
ਲੋਕਾਂ ਨੂੰ ਕਿਸੇ ਖਾਸ ਅਪੀਲ ਦੇਣੀ ਚਾਹੋਗੇ ਤੁਸੀਂ?
ਲੋਕਾਂ ਨੂੰ ਮੇਰੀ ਇਹੀ ਦਰਖਾਸਤ ਹੈ ਜੀ, ਜਿੰਨੇ ਵੀ ਜੇ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਦਾ ਵਪਾਰ ਕਰ ਰਿਹਾ ਤਾਂ ਤੁਰੰਤ ਸਾਨੂੰ ਜਾਣਕਾਰੀ ਦਿਓ, ਤੇ ਜੇ ਕੋਈ ਵਿਕਟਮ ਹੈ, ਜੇ ਕੋਈ ਮਤਲਬ ਕਿ ਨਸ਼ੇ ਦਾ ਆਦੀ ਹੋ ਚੁੱਕਿਆ, ਸਾਨੂੰ ਜਾਣਕਾਰੀ ਦਿਓ ਜਾਂ ਕਿਸੇ ਨੂੰ ਹੋਰ ਜਾਣਕਾਰੀ, ਹਸਪੀਟਲ ਵਗੈਰਾ ਉਹਨੂੰ ਦਾਖਲ ਕਰਾਓ, ਸੋ that ਕਿ ਉਹ ਜਿਹੜੇ ਨਸ਼ਿਆਂ ਦੀ ਜਿਹੜੀ ਭਿਆਨਕ ਬਿਮਾਰੀ ਹੈ ਉਹ ਤੋਂ ਬਚ ਸਕੇ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਖਾਸ ਤਰ੍ਹਾਂ ਦਾ ਕੋਈ ਨੰਬਰ ਜਾਂ ਫਿਰ ਕੋਈ ਈਮੇਲ ਜਾਂ ਫਿਰ ਕੋਈ ਸੰਪਰਕ ਕਰਨ ਦੇ ਲਈ ਕੋਈ ਖਾਸ ਤਰ੍ਹਾਂ ਦੀ ਯੋਜਨਾ ਹੈਗੀ ਹੈ?
ਹਾਂਜੀ, ਪੰਜਾਬ ਪੁਲਿਸ ਦੇ ਵਿੱਚ ਇੱਕ ਡੈਡੀਕੇਟਿਡ ਯੂਨਿਟ ਬਣਿਆ ਹੋਇਆ ਹੈ ਜੀ ਜਾਂ ਨਸ਼ਿਆਂ ਦੇ ਖਿਲਾਫ। ਇਸ ਤੋਂ ਇਲਾਵਾ ਇੱਕ ਡੈਡੀਕੇਟਿਡ ਨਸ਼ਿਆਂ ਦੇ ਲਈ ਹੀ ਇੱਕ ਹੈਲਪਲਾਈਨ ਨੰਬਰ ਵੀ ਚੱਲ ਰਿਹਾ, ਸੋ ਲੋਕ ਉਹ 'ਤੇ ਵੀ ਜਾਣਕਾਰੀ ਦੇ ਸਕਦੇ ਆ, ਤੇ ਜਿਹੜਾ ਉਹ ਯੂਨਿਟ ਬਣਿਆ ਹੋਇਆ ਉਹਦੇ ਸਾਡੇ ਸਪੈਸ਼ਲ ਡੀਜੀ ਸਾਹਿਬ ਸਰਦਾਰ ਕੁਲਦੀਪ ਸਿੰਘ IPS ਉਹ ਲੀਡ ਕਰਦੇ ਨੇ ਉਹਨੂੰ, ਤੇ ਉਹ ਉਹਨਾਂ ਕੋਲ ਵੀ ਜਾ ਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਮਿਹਰਬਾਨੀ।
ਜਿਵੇਂ ਕਿ ਸਾਡੇ ਵਿੱਚ ਅੱਜ ਮੌਜੂਦ ਸੀਗੇ DSP Jaspinder Singh ji, ਅਸੀਂ ਗੱਲਬਾਤ ਕੀਤੀ ਹੈ, ਨਸ਼ੇ ਦੇ ਉੱਪਰ ਗੱਲਬਾਤ ਕੀਤੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਲੋਕ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਨਸ਼ਾ ਨੂੰ ਵੇਚਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।